Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪਟਵਾਰੀਆਂ ਤੇ ਕਾਨੂੰਗੋਆਂ ਨੂੰ ਸੀਐਮ ਮਾਨ ਦੀ ਸਿੱਧੀ ਚੇਤਾਵਨੀ, ਗੁੱਸੇ 'ਚ ਕਰਤਾ ਸਖਤ ਐਲਾਨ। ਕੈਬਨਿਟ ਮੰਤਰੀ ਬਲਜੀਤ ਕੌਰ ਦਾ ਵੱਡਾ ਐਕਸ਼ਨ, ਖੇਤੀਬਾੜੀ ਵਿਕਾਸ ਅਫਸਰ ਦਾ ਜਾਅਲੀ ਐਸਸੀ ਸਰਟੀਫਿਕੇਟ ਕੀਤਾ ਰੱਦ। ਪੰਚਾਇਤਾਂ ਭੰਗ ਕਰਕੇ ਕਸੂਤੀ ਘਿਰੀ ਭਗਵੰਤ ਮਾਨ ਸਰਕਾਰ, ਅੱਜ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਪੰਜਾਬ 'ਚ ਮੀਂਹ ਨੂੰ ਲੈ ਕੇ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਵੱਡੀ ਕਾਰਵਾਈ, ਸਹਾਇਕ ਕੰਟਰੋਲਰ ਰਿਸ਼ਵਤ ਦੇ ਮਾਮਲੇ 'ਚ ਕੀਤਾ ਸਸਪੈਂਡ। ਸੀਐਮ ਭਗਵੰਤ ਮਾਨ ਦੇ ਤਿੱਖੇ ਤੇਵਰਾਂ ਮਗਰੋਂ ਰਾਜਪਾਲ ਦਾ ਯੂ ਟਰਨ, ਮਾਨ ਸਰਕਾਰ ਦੀਆਂ ਕੀਤੀਆਂ ਤਾਰੀਫਾਂ। ਚੰਨੀ ਸਰਕਾਰ ਵੇਲੇ ਵੰਡੀਆਂ ਗ੍ਰਾਂਟਾਂ ਦੀ ਹੋਵੇਗੀ ਜਾਂਚ, ਵਿਜੀਲੈਂਸ ਨੇ ਇਸ ਸਾਬਕਾ ਵਿਧਾਇਕ ਨੂੰ ਕੀਤਾ ਤਲਬ। ਪਟਵਾਰੀ ਕਾਨੂੰਗੋ ਤੇ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਵੱਲੋਂ ਕਲਮ ਛੋੜ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਸੀ। ਮੁਲਾਜ਼ਮਾਂ ਵੱਲੋਂ 11 ਤੋਂ 13 ਸਤੰਬਰ ਤੱਕ ਕਲਮ ਛੋੜ ਹੜਤਾਲ ਦਾ ਫੈਸਲਾ ਲਿਆ ਗਿਆ ਹੈ। ਇਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਸੀਐਮ ਮਾਨ ਨੇ ਹੁਣ ਮੁਲਾਜ਼ਮਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਲਮ ਛੋੜ ਹੜਤਾਲ ਤੇ ਗਏ ਪਟਵਾਰੀਆਂ ਅਤੇ ਕਾਨੂੰਗੋਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਨਿੱਜੀ ਮੰਗਾਂ ਜਾਂ ਰਿਸ਼ਵਤਖੋਰੀ ਦੇ ਮਾਮਲਿਆਂ ਵਿੱਚ ਸ਼ਾਮਲ ਲੋਕਾਂ ਲਈ ਕਲਮ ਛੋੜ ਹੜਤਾਲ ਨਾ ਕਰੋ। ਟਵੀਟ ਕਰਦਿਆਂ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਾਣਕਾਰੀ ਮੁਤਾਬਿਕ ਪਟਵਾਰੀ ਕਾਨੂੰਗੋ ਕਿਸੇ ਰਿਸ਼ਵਤ ਦੇ ਮਾਮਲੇ ਵਿੱਚ ਫਸੇ ਆਪਣੇ ਇੱਕ ਸਾਥੀ ਦੇ ਹੱਕ ਵਿੱਚ ਅਤੇ ਡੀਸੀ ਦਫ਼ਤਰ ਕਰਮਚਾਰੀ ਆਪਣੀਆਂ ਨਿੱਜੀ ਮੰਗਾਂ ਨੂੰ ਲੈ ਕੇ ਆਉਂਦੇ ਦਿਨਾਂ ਵਿੱਚ ਕਲਮ ਛੋੜ ਹੜਤਾਲ ਕਰਨਗੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਕਲਮ ਛੋੜ ਹੜਤਾਲ ਕਰੋ, ਪਰ ਬਾਅਦ ਵਿੱਚ ਕਲਮ ਤੁਹਾਡੇ ਹੱਥ ਵਿੱਚ ਦੇਣੀ ਹੈ ਜਾਂ ਨਹੀਂ, ਇਹ ਫੈਸਲਾ ਸਰਕਾਰ ਕਰੇਗੀ। ਸਾਡੇ ਕੋਲ ਬਹੁਤ ਪੜ੍ਹੇ ਲਿਖੇ ਬੇਰੁਜ਼ਗਾਰ ਮੌਜੂਦ ਨੇ ਜੋ ਤੁਹਾਡੇ ਵਾਲੀਆਂ ਕਲਮਾਂ ਫੜਨ ਨੂੰ ਤਿਆਰ ਬੈਠੇ ਨੇ। ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਵੇਗੀ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਹੁਕਮਾਂ ਤੇ ਖੇਤੀਬਾੜੀ ਵਿਕਾਸ ਅਫਸਰ ਦਾ ਜਾਅਲੀ ਐਸਸੀ ਸਰਟੀਫਿਕੇਟ ਰੱਦ ਕਰ ਦਿੱਤਾ ਗਿਆ ਹੈ। ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਰਾਜ ਪੱਧਰੀ ਪੜਤਾਲ ਕਮੇਟੀ ਵੱਲੋਂ ਖੇਤੀਬਾੜੀ ਵਿਕਾਸ ਅਫਸਰ ਵਿਖੇ ਤਾਇਨਾਤ ਜਸਵਿੰਦਰ ਸਿੰਘ ਦੇ ਜਾਅਲੀ ਅਨੁਸੂਚਿਤ ਜਾਤੀ ਸਰਟੀਫਿਕੇਟ ਨੂੰ ਰੱਦ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਨੇ ਦੱਸਿਆ ਕਿ ਬਲਵੀਰ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਆਲਮਪੁਰ, ਡਾਕਖਾਨਾ ਕੋਲੀ, ਤਹਿਸੀਲ ਅਤੇ ਜ਼ਿਲ੍ਹਾ ਪਟਿਆਲਾ ਵੱਲੋਂ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀਆਂ ਦੇ ਪ੍ਰਮੁੱਖ ਸਕੱਤਰ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ। ਇਸ ਸ਼ਿਕਾਇਤ ਵਿੱਚ ਖੁਲਾਸਾ ਹੋਇਆ ਹੈ ਕਿ ਜਸਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਨੇ ਜਾਅਲੀ ਅਨੁਸੂਚਿਤ ਜਾਤੀ ਸਰਟੀਫਿਕੇਟ ਬਣਵਾਇਆ ਸੀ। ਇਸ ਤੋਂ ਇਲਾਵਾ ਮੰਤਰੀ ਨੇ ਕਿਹਾ ਕਿ ਜਸਵਿੰਦਰ ਸਿੰਘ ਅਸਲ ਵਿੱਚ ਕੰਬੋਜ ਜਾਤੀ ਨਾਲ ਸੰਬੰਧਿਤ ਹੈ, ਪਰ ਉਸਨੇ ਬਾਲਮੀਕੀ ਜਾਤੀ ਨਾਲ ਸੰਬੰਧਿਤ ਹੋਣ ਲਈ ਜਾਅਲੀ ਅਨੁਸੂਚਿਤ ਜਾਤੀ ਹਾਸਲ ਕੀਤੀ। ਉਹਨਾਂ ਨੇ ਗੁਰਹਰਸਹਾਏ ਵਿਖੇ ਖੇਤੀਬਾੜੀ ਵਿਭਾਗ ਵਿੱਚ ਖੇਤੀਬਾੜੀ ਵਿਕਾਸ ਅਫਸਰ ਦੀ ਨੌਕਰੀ ਹਾਸਲ ਕੀਤੀ ਹੈ। ਡਾਕਟਰ ਬਲਜੀਤ ਕੌਰ ਅਨੁਸਾਰ ਵਿਜੀਲੈਂਸ ਸੈੱਲ ਦੀ ਰਿਪੋਰਟ ਦੀ ਸਮੀਖਿਆ ਕਰਨ ਤੋਂ ਬਾਅਦ ਰਾਜ ਪੱਧਰੀ ਜਾਂਚ ਕਮੇਟੀ ਨੇ ਪੁਸ਼ਟੀ ਕੀਤੀ ਹੈ ਕਿ ਜਸਵਿੰਦਰ ਸਿੰਘ ਦਾ ਅਨੁਸੂਚਿਤ ਜਾਤੀ ਸਰਟੀਫਿਕੇਟ ਧੋਖਾਧੜੀ ਵਾਲਾ ਹੈ ਤੇ ਇਸ ਨੂੰ ਰੱਦ ਕਰ ਦਿੱਤਾ ਗਿਆ ਹੈ। ਪੰਚਾਇਤਾਂ ਭੰਗ ਕਰਕੇ ਭਗਵੰਤ ਮਾਨ ਸਰਕਾਰ ਕਸੂਤੀ ਘਿਰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਪਿੰਡਾਂ ਦੀਆਂ ਪੰਚਾਇਤਾਂ ਤੇ ਸਿਆਸੀ ਪਾਰਟੀਆਂ ਸਰਕਾਰ ਦੇ ਫੈਸਲੇ ਤੋਂ ਖਫਾ ਹਨ ਅਤੇ ਦੂਜੇ ਪਾਸੇ ਹਾਈ ਕੋਰਟ ਨੇ ਵੀ ਸਰਕਾਰ ਨੂੰ ਤਿੱਖੇ ਤੇਵਰ ਵਿਖਾਏ ਹਨ। ਦਰਅਸਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੀਫ ਜਸਟਿਸ ਰਵੀ ਸ਼ੰਕਰ ਝਾਅ ਦੀ ਅਗਵਾਈ ਵਾਲੇ ਡਿਵੀਜ਼ਨ ਬੈਂਚ ਨੇ ਗ੍ਰਾਮ ਪੰਚਾਇਤ ਭੰਗ ਕੀਤੇ ਜਾਣ ਦੇ ਮਾਮਲੇ ਤੇ ਦਾਇਰ ਜਨਹਿਤ ਪਟੀਸ਼ਨ ਤੇ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੂੰ ਫਿਟਕਾਰ ਲਾਈ ਹੈ। ਹੁਣ ਚਰਚਾ ਇਹ ਹੈ ਕਿ bhagwant mann ਸਰਕਾਰ ਨੂੰ ਇਹ ਫੈਸਲਾ ਪੁੱਠਾ ਪੈ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜੁਲਾਈ 2002 ਵਿੱਚ ਤਤਕਾਲੀ ਅਮਰਿੰਦਰ ਸਿੰਘ ਸਰਕਾਰ ਨੂੰ ਵੀ ਇਸੇ ਮਾਮਲੇ ਤੇ ਨਮੋਸ਼ੀ ਝੱਲਣੀ ਪਈ ਸੀ। ਉਸ ਵੇਲੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਰਾਜਿੰਦਰ ਕੌਰ ਭੱਠਲ ਸਨ। ਡਿਵੀਜ਼ਨ ਬੈਂਚ ਨੇ ਪੰਜਾਬ ਸਰਕਾਰ ਤੋਂ ਪੰਚਾਇਤਾਂ ਭੰਗ ਕੀਤੇ ਜਾਣ ਪਿਛਲੇ ਤੱਥਾਂ ਬਾਰੇ ਪੁੱਛਿਆ ਤਾਂ ਸਰਕਾਰ ਨੇ ਜਵਾਬ 'ਚ ਦਲੀਲ ਦਿੱਤੀ ਹੈ ਕਿ ਪੰਚਾਇਤਾਂ ਕੋਲ ਕਰੀਬ 1000 ਕਰੋੜ ਰੁਪਏ ਦੇ ਫੰਡ ਪਏ ਸਨ, ਜਿਨ੍ਹਾਂ ਵਿੱਚ ਘਪਲਾ ਹੋ ਜਾਣ ਦਾ ਡਰ ਸੀ। ਕਾਨੂੰਨੀ ਟੀਮ ਨੇ ਡਿਵੀਜ਼ਨ ਬੈਂਚ ਤੋਂ ਤਿਆਰੀ ਲਈ ਸਮਾਂ ਮੰਗਿਆ ਤਾਂ ਅਦਾਲਤ ਨੇ ਸੁਣਵਾਈ ਅੱਜ ਤੇ ਪਾ ਦਿੱਤੀ ਹੈ ਤੇ ਇਹ ਸੁਣਵਾਈ ਅੱਜ ਹੋਵੇਗੀ। ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਅੱਜ ਮੌਸਮ ਬਦਲ ਸਕਦਾ ਹੈ। ਚੰਡੀਗੜ੍ਹ ਤੇ ਨਾਲ ਲੱਗਦੇ ਪੰਜਾਬ ਅਤੇ ਹਰਿਆਣਾ ਦੇ ਕੁਝ ਹਿੱਸਿਆਂ ਵਿੱਚ ਬਾਰਿਸ਼ ਹੋਣ ਦਾ ਅਨੁਮਾਨ ਹੈ। ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ, ਡੇਰਾਬੱਸੀ ਤੇ ਨਾਲ ਲੱਗਦੇ ਇਲਾਕਿਆਂ ਵਿੱਚ ਤੇਜ਼ ਹਵਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਲਰਟ ਜਾਰੀ ਕੀਤਾ ਹੈ ਤੇ ਕਈ ਥਾਂ ਮੌਸਮ ਖੁਸ਼ਕ ਰਹਿਣ ਵਾਲਾ ਹੈ। ਸ਼ਿਮਲਾ ਮੌਸਮ ਵਿਭਾਗ ਨੇ ਕਾਂਗੜਾ, ਊਨਾ, ਬਿਲਾਸਪੁਰ ਅਤੇ ਹਮੀਰਪੁਰ ਵਿੱਚ ਇੱਕ ਦੋ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਅਤੇ ਗਰਜ ਨਾਲ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਪੰਜਾਬ ਦੇ ਵਿੱਤ ਯੋਜਨਾ, ਆਬਕਾਰੀ ਤੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਗਈ ਹੈ ਤੇ ਇਸੇ ਤਹਿਤ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਲੁਧਿਆਣਾ ਵਿਖੇ ਤਾਇਨਾਤ ਸਹਾਇਕ ਕੰਟਰੋਲਰ ਨੂੰ ਰਿਸ਼ਵਤ ਦੇ ਮਾਮਲੇ ਵਿੱਚ ਮੁਅੱਤਲ ਕੀਤਾ ਗਿਆ ਹੈ। ਪ੍ਰੈਸ ਬਿਆਨ ਰਾਹੀਂ ਇਹ ਜਾਣਕਾਰੀ ਦਿੰਦਿਆਂ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਮੁਅੱਤਲ ਕੀਤੀ ਗਈ ਸਹਾਇਕ controller Seema Gupta general manager Punjab roadways Ludhiana ਵਿਖੇ ਤਾਇਨਾਤ ਸੀ ਅਤੇ ਉਸ ਕੋਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਵਾਧੂ ਚਾਰਜ ਵੀ ਸੀ। ਉਹਨਾਂ ਨੇ ਦੱਸਿਆ ਕਿ ਉਪ ਕੁਲਪਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਪੱਤਰ ਰਾਹੀਂ ਸੂਚਿਤ ਕੀਤਾ ਗਿਆ ਸੀ ਕਿ ਇਹ ਅਧਿਕਾਰੀ ਯੂਨੀਵਰਸਿਟੀ ਦੇ ਕਰਮਚਾਰੀਆਂ ਤੋਂ ਪ੍ਰੋਬੇਸ਼ਨ ਕਲੀਅਰ ਕਰਨ ਦੇ ਬਦਲੇ ਵਿੱਚ ਰਿਸ਼ਵਤ ਮੰਗਦੀ ਹੈ। ਚੀਮਾ ਨੇ ਦੱਸਿਆ ਕਿ ਪੜਤਾਲ ਉਪਰੰਤ ਉਕਤ ਅਧਿਕਾਰੀ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ bhagwant mann ਦੇ ਤਿੱਖੇ ਤੇਵਰਾਂ ਮਗਰੋਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਸੁਰ ਨਰਮ ਪੈ ਗਏ ਹਨ। ਰਾਜਪਾਲ ਪੁਰੋਹਿਤ ਵੱਲੋਂ ਮੁੱਖ ਮੰਤਰੀ bhagwant mann ਨੂੰ ਪੱਤਰ ਲਿਖ ਕੇ ਸੂਬੇ ਵਿੱਚ ਰਾਸ਼ਟਰਪਤੀ ਰਾਜ ਲਾਉਣ ਦੀ ਸਿਫਾਰਿਸ਼ ਕਰਨ ਬਾਰੇ ਚੇਤਾਵਨੀ ਦਿੱਤੀ ਸੀ। ਇਸ ਮਗਰੋਂ ਮੁੱਖ ਮੰਤਰੀ bhagwant mann ਨੇ ਰਾਜਪਾਲ ਨੂੰ ਤਿੱਖੇ ਤੇਵਰ ਵਿਖਾਏ ਸੀ। ਇਸ ਮਗਰੋਂ ਰਾਜਪਾਲ ਨੇ ਯੂ ਟਰਨ ਲੈ ਲਿਆ ਹੈ। ਇਸ ਲਈ ਚੰਡੀਗੜ੍ਹ 'ਚ ਰਾਜਪਾਲ ਨੇ ਪੰਜਾਬ ਦੇ ਯੋਗਦਾਨ ਦੀ ਸ਼ਲਾਘਾ ਕਰਨ ਦੇ ਨਾਲ ਨਾਲ ਖੇਡਾਂ ਵਿੱਚ ਵੀ ਸੂਬੇ ਦੀ ਭੂਮਿਕਾ ਦਾ ਜ਼ਿਕਰ ਕੀਤਾ ਹੈ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਖੇਡ ਦਿਵਸ ਮੌਕੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਪੰਜਾਬ ਦਾ ਕੋਈ ਮੁਕਾਬਲਾ ਨਹੀਂ ਤੇ ਹਰ ਦ੍ਰਿਸ਼ਟੀ ਤੋਂ ਪੰਜਾਬ ਦੇਸ਼ ਭਰ ਵਿੱਚ ਨੰਬਰ 1 ਹੈ। ਰਾਜਪਾਲ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਕਰਮ ਭੂਮੀ ਤੇ ਮਾਣ ਹੈ। ਉਹਨਾਂ ਨੇ ਕਿਹਾ ਕਿ ਦੇਸ਼ 'ਚ ਅਨਾਜ ਸੰਕਟ ਮੌਕੇ ਤੇ ਮੌਜੂਦਾ ਸਮੇਂ ਗੋਦਾਮਾਂ ਨੂੰ ਭਰੇ ਰੱਖਣ 'ਚ ਪੰਜਾਬ ਦਾ ਵੱਡਾ ਯੋਗਦਾਨ ਹੈ। ਇਸ ਦੌਰਾਨ ਰਾਜਪਾਲ ਨੇ ਸਰ੍ਹੋਂ ਸਾਗ ਅਤੇ ਮੱਕੀ ਦੀ ਰੋਟੀ ਦੀ ਗੱਲ ਕੀਤੀ। ਰਾਜਪਾਲ ਦੇ ਨਰਮ ਸੁਰ ਵੇਖ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਨਾਲ ਖਿੱਚੋਤਾਣ ਘਟ ਸਕਦੀ ਹੈ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਪਿਛਲੇ ਸਮੇਂ ਦੌਰਾਨ ਜਿੱਥੇ ਕਾਂਗਰਸ ਦੇ ਕਈ ਮੰਤਰੀਆਂ ਤੇ ਆਮਦਨ ਸਰੋਤਾਂ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਵਿਭਾਗ ਨੇ ਮੋਗਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਅਤੇ ਹੁਣ ਪੰਜਾਬ ਭਾਜਪਾ ਦੇ ਆਗੂ ਡਾਕਟਰ ਹਰਜੋਤ ਕਮਲ ਨੂੰ ਵੀ 30 ਅਗਸਤ ਨੂੰ ਮੋਗਾ ਵਿਖੇ ਤਲਬ ਕੀਤਾ ਹੈ। ਦੱਸਣਾ ਬਣਦਾ ਹੈ ਕਿ ਪਿਛਲੇ 5 ਸਾਲਾਂ ਦੌਰਾਨ ਸਾਬਕਾ ਵਿਧਾਇਕ ਵੱਲੋਂ ਆਪਣੇ ਹਲਕੇ ਵਿੱਚ ਵੰਡੀਆਂ ਗਈਆਂ ਗ੍ਰਾਂਟਾਂ ਦੀ ਜਾਂਚ ਪੜਤਾਲ ਕਰਨ ਲਈ ਸੱਦਿਆ ਗਿਆ ਹੈ। ਭਾਵੇਂ ਵਿਜੀਲੈਂਸ ਵਿਭਾਗ ਵੱਲੋਂ ਇਸ ਮਾਮਲੇ ਸੰਬੰਧੀ ਹਾਲੇ ਤੱਕ ਅਧਿਕਾਰਿਤ ਤੌਰ ਤੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ, ਪਰ ਸੂਤਰ ਦੱਸਦੇ ਹਨ ਕਿ ਵਿਭਾਗ ਵੱਲੋਂ ਮੁੱਖ ਮੰਤਰੀ ਚੰਨੀ ਦੇ ਕਾਰਜਕਾਲ ਦੌਰਾਨ ਵੰਡ ਕੀਤੀਆਂ ਗਈਆਂ ਗ੍ਰਾਂਟਾਂ ਦੀ ਵਿਭਾਗ ਵੱਲੋਂ ਜਾਂਚ ਕੀਤੀ ਜਾਣੀ ਹੈ। ਦੱਸਣਾ ਬਣਦਾ ਹੈ ਕਿ ਵਿਧਾਇਕ ਡਾਕਟਰ ਹਰਜੋਤ ਕਮਲ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਅਲਵਿਦਾ ਆਖ ਕੇ ਭਾਜਪਾ ਦਾ ਪੱਲਾ ਫੜ ਲਿਆ ਸੀ ਅਤੇ ਉਹਨਾਂ ਨੇ ਭਾਜਪਾ ਦੀ ਸੀਟ ਤੇ ਚੋਣ ਵੀ ਲੜੀ ਸੀ।
ਹਾਂ, ਹੱਦ ਹੈ ਯਾਰ, ਲੱਖ ਲੱਖ ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ, ਹਾਂ ਯੂਨੀਅਨ ਇਹ ਹੜਤਾਲ। ਸਰਕਾਰੀ ਕਰਮਚਾਰੀ ਹੋ, ਸਰਕਾਰ ਦੀ ਨੌਕਰੀ ਕਰ ਰਹੇ ਹੋ, ਕੋਈ ਮੰਗ ਹੈ, ਕੋਈ ਜਾਇਜ਼ ਹੈ, ਕੋਈ ਨਿੱਜੀ ਹੈ, ਕੋਈ ਜਾਇਜ਼ ਮੰਗ ਦੱਸੋ ਨਾ ਜੀ। ਕਲਮ ਛੋੜ ਹੜਤਾਲ, ਉੱਥੇ ਕੀ ਹੋਊਗਾ? ਲੋਕ ਤੰਗ ਹੋਣਗੇ, ਲੋਕ ਤੰਗ ਹੋਣਗੇ, ਫਿਰ bhagwant mann ਨੂੰ ਪੰਗਾ ਪਊਗਾ। ਅੱਛਾ, ਫਿਰ bhagwant mann ਨੂੰ ਪੰਗਾ ਪਾਉਣ ਵਾਸਤੇ ਲੋਕਾਂ ਨੂੰ ਤੰਗ ਕਰੋਗੇ। ਫਿਰ ਪਹਿਲੀ ਮੈਂ ਕਿਉਂ ਨਾ ਕਹਿਦਾ ਉਹਨਾਂ ਨੂੰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ, ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ। ਫਿਰ ਕਲਮ ਛੋੜ ਹੜਤਾਲ, ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਕਲਮ ਛੋੜ ਹੜਤਾਲ ਇਸ ਤਰ੍ਹਾਂ ਨਹੀਂ ਚੱਲੂਗਾ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ ਜਾਂ ਨਵਾਂ ਇਹ, ਮੈਨੂੰ ਸਭ ਪਤਾ, ਮੈਂ ਕੋਈ ਨਵਾਂ ਨਹੀਂ। ਮੇਰੀ ਕੱਲੀ ਕੱਲੀ ਗੱਲ ਤੇ ਮੇਰੀ ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ ਪੰਜਾਬ ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈਗੀ। ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ। ਅੱਗੇ ਦੀ ਅੱਖੇ ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ, ਹੋਰ ਬੰਦਾ ਰੱਖਿਆ ਹੋਇਆ 10,000 ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ, ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਕਿਰਪਾ ਕਰ ਆਹੀ ਚੱਲੂਗੀ ਹੁਣ ਰੱਖੜੀ ਤਾਂ ਮੈਨੂੰ ਲੱਗਦਾ ਹੁਣ ਚਲਾਉਣੀ ਨਹੀਂ ਇਹਨਾਂ ਨੇ, ਆ ਮੀਡੀਆ ਵਾਲਿਆਂ ਨੇ, ਆਹੀ ਚੱਲੂ। bhagwant mann ਨੇ ਦਿੱਤੀ ਸਿੱਧੀ ਧਮਕੀ, ਕੋਈ ਗੱਲ ਨਹੀਂ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਤਾੜੀਆਂ ਮਾਰ ਦੋ, ਹੁਣ ਇਹ ਵੀ ਆ ਜਾਣਗੇ ਵਿੱਚ।
ਗੱਲ ਨਹੀਂ ਬਾਤ ਨਹੀਂ, ਤੀਜੇ ਦਿਨ ਦਰੀ ਵਿਛਾ ਕੇ ਬਹਿ ਜਾਂਦੇ ਉੱਥੇ। ਕੰਮ ਕਰਕੇ ਰਾਜੀ ਨਹੀਂ ਕੋਈ ਯਾਰ। ਜੇ 7:30 ਵਜੇ ਮੈਂ ਟਾਈਮ ਕੀਤਾ ਤਾਂ ਮੈਂ 7:30 ਵਜੇ ਜਾਂਦਾ ਸੀਗਾ ਆਪ ਕੰਮ ਕਰਨ। ਮੈਂ ਵੀ ਕੰਮ ਸਮਝਦਾ ਆਪਣੇ ਕੰਮ ਨੂੰ। ਰਿਕਾਰਡ ਕਰਾ ਕੇ ਦੇਖ ਲਿਓ, ਸੈਕਟਰੀਏਟ ਦੇ ਵਿੱਚ ਮੈਂ ਕਈ ਵਾਰੀ ਰਾਤ ਦੇ 8-8 ਵਜੇ ਤੱਕ ਬੈਠਾ ਆਪਦੇ ਦਫ਼ਤਰ 'ਚ ਕਿ ਫਾਈਲਾਂ ਪੂਰੀਆਂ ਨਹੀਂ ਹੋਈਆਂ। 8-8 ਵਜੇ ਤੱਕ ਰਾਤ ਦੇ ਮੈਂ ਕੰਮ ਕਰਦਾ। ਮੈਂ ਵੀ ਇਹਨੂੰ ਕੰਮ ਸਮਝਦਾ ਔਰ ਇਹ ਕੰਮ ਮੈਂ ਲੋਕਾਂ ਦੇ ਹੱਥ ਜੋੜ ਕੇ ਆਪ ਮੰਗਿਆ ਹੋਇਆ ਕਿ ਮੈਨੂੰ ਇਹ ਕੰਮ ਦਿਓ, ਫਿਰ ਤੁਸੀਂ ਦੇਖਿਓ, ਤੇ ਤੁਸੀਂ ਮੈਨੂੰ ਦੇਤਾ ਕੰਮ ਇਹ। ਹੁਣ ਤੁਸੀਂ ਵਿਹਲੇ ਹੋ, ਮੈਂ ਕੰਮ ਤੇ ਆ ਬਸ।
ਸੂਬਾ ਜਨਰਲ ਸਕੱਤਰ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ। ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਪੋਸਟ ਪਾਈ ਗਈ ਕਿ ਡੀਸੀ ਦਫ਼ਤਰ ਕਰਮਚਾਰੀ ਆਪਣੀਆਂ ਨਿੱਜੀ ਮੰਗਾਂ ਨੂੰ ਲੈ ਕੇ ਜੇਕਰ ਕਲਮਛੋੜ ਹੜਤਾਲ ਕਰੇਗੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਹੜਤਾਲ ਕਰੋ, ਪਰ ਬਾਅਦ ਵਿੱਚ ਸਰਕਾਰ ਦੇਖੇਗੀ ਕਿ ਕਲਮਾਂ ਤੁਹਾਡੇ ਹੱਥਾਂ ਵਿੱਚ ਰਹਿਣੀਆਂ ਜਾਂ ਕਿਸੇ ਹੋਰ ਦੇ ਹੱਥਾਂ ਵਿੱਚ ਫੜਾਉਣੀਆਂ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ 23 ਜੂਨ 1952 ਦੀ ਮਾਨਤਾ ਪ੍ਰਾਪਤ ਯੂਨੀਅਨ ਹੈ, ਜਿਸ ਨੂੰ ਕਿ ਇੱਕ ਆਪਣਾ ਸੰਵਿਧਾਨਿਕ ਹੱਕ ਰੱਖਣ ਦਾ ਅਧਿਕਾਰ ਹੈ। ਤੁਸੀਂ ਸਾਡੇ ਸੰਵਿਧਾਨਿਕ ਹੱਕ ਵੀ ਜਿਹੜੇ ਆ ਉਹ ਖੋਹਣਾ ਚਾਹੁੰਦੇ ਹੋ। ਜਦੋਂ ਤੁਸੀਂ ਸਰਕਾਰ ਵਿੱਚ ਆਉਣ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ ਵੀ ਕਿਸੇ ਵੀ ਮੁਲਾਜ਼ਮ ਕਰਮਚਾਰੀ ਨੂੰ ਹੜਤਾਲ ਕਰਨ ਦੀ ਜ਼ਰੂਰਤ ਨਹੀਂ ਪਏਗੀ, ਕਿਸੇ ਵੀ ਕਰਮਚਾਰੀ ਨੂੰ ਸੜਕਾਂ ਤੇ ਨਹੀਂ ਆਉਣਾ ਪਏਗਾ, ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਆਪ ਜੀ ਨੂੰ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਵੱਲੋਂ ਬਾਰ-ਬਾਰ ਮੰਗ ਪੱਤਰ ਭੇਜਣ ਤੇ ਵੀ ਆਪ ਨੇ ਜ਼ਰੂਰੀ ਨਹੀਂ ਸਮਝਿਆ ਕਿ ਇਹਨਾਂ ਨਾਲ ਮੀਟਿੰਗ ਕੀਤੀ ਜਾਵੇ ਤੇ ਇਹਨਾਂ ਦੇ ਮਸਲਿਆਂ ਨੂੰ ਗੰਭੀਰਤਾ ਨਾਲ ਲਿਆ ਜਾਵੇ। ਜੇਕਰ ਤੁਸੀਂ ਮੰਗ ਪੱਤਰ ਨੂੰ ਧਿਆਨ ਨਾਲ ਪੜ੍ਹਿਆ ਹੁੰਦਾ ਤਾਂ ਤੁਸੀਂ ਇਹ ਟਵੀਟ ਨਾ ਕਰਦੇ। ਮੰਗ ਪੱਤਰ ਦੇ ਵਿੱਚ ਸ਼ਾਮਲ ਆ ਕਿ ਸੁਪਰਡੈਂਟ ਗ੍ਰੇਡ 1, ਜੋ ਕਿ 4 ਅਸਾਮੀਆਂ ਖਾਲੀ ਪਈਆਂ, ਉਹਨਾਂ ਤੇ ਪ੍ਰਮੋਸ਼ਨਾਂ ਹੋਣ ਵਾਲੀਆਂ। ਸੁਪਰਡੈਂਟ ਗ੍ਰੇਡ 2 ਦੀਆਂ 50 ਅਸਾਮੀਆਂ 2-2.5 ਸਾਲਾਂ ਤੋਂ ਖਾਲੀ ਪਈਆਂ, ਜਿਨ੍ਹਾਂ ਤੇ ਪ੍ਰਮੋਸ਼ਨਾਂ ਹੋਣ ਵਾਲੀਆਂ। 130 ਸੀਨੀਅਰ ਸਹਾਇਕ ਦੀਆਂ ਅਸਾਮੀਆਂ ਖਾਲੀ ਪਈਆਂ, ਜਿਨ੍ਹਾਂ ਤੇ ਕਿ ਪ੍ਰਮੋਸ਼ਨਾਂ ਹੋਣ ਵਾਲੀਆਂ। ਇਸ ਤੋਂ ਇਲਾਵਾ ਨਾਇਬ ਤਹਿਸੀਲਦਾਰ ਦਾ ਕੋਟਾ, ਇਸ ਤੋਂ ਇਲਾਵਾ ਜਿਹੜੀ ਮੰਗ ਹੈਗੀ ਆ ਕਿ ਕੱਚੇ ਕਰਮਚਾਰੀ ਪੱਕੇ ਕਰਨੇ। ਡੀਸੀ ਦਫ਼ਤਰਾਂ ਵਿੱਚ ਆਊਟਸੋਰਸਿੰਗ ਦੇ ਕਰਮਚਾਰੀਆਂ ਨੂੰ ਅਜੇ ਤੱਕ ਆਪ ਜੀ ਵੱਲੋਂ ਪੱਕਾ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਦੀ ਸੈਲਰੀ ਵਧਾਈ ਗਈ ਆ। ਜਥੇਬੰਦੀ ਵੱਲੋਂ ਅਜੇ ਤੱਕ ਮੁਲਾਜ਼ਮਾਂ ਨਾਲ ਰਾਏ ਕਰਕੇ ਅਜੇ ਤੱਕ ਸਟੈਂਡ ਕਰ ਰਹੀ ਹੈ ਕਿ ਜਿਹੜੀ 11, 12, 13 ਦੀ ਕਲਮਛੋੜ ਹੜਤਾਲ ਹੈ, ਇਹ ਹੜਤਾਲ ਇਦਾਂ ਹੀ ਰਹੇਗੀ, ਕਿਉਂਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਮੁਲਾਜ਼ਮਾਂ ਦੇ ਹੱਥਾਂ 'ਚੋਂ ਕਲਮਾਂ ਖੋਹੀਆਂ ਜਾਣਗੀਆਂ ਤੇ 5-6 ਲੱਖ ਮੁਲਾਜ਼ਮ ਹੈ ਤੇ ਉਹਨਾਂ ਦੇ 5-6 ਲੱਖ ਪਰਿਵਾਰ ਨੇ, ਉਹਨਾਂ ਪਰਿਵਾਰਾਂ ਦੀਆਂ ਵੋਟਾਂ ਨਾਲ ਮੁੱਖ ਮੰਤਰੀ ਜੀ ਤੁਸੀਂ ਵੀ ਬਣੇ ਹੋ। ਤੁਹਾਡੀ ਕਲਮ ਜਿਹੜੀ ਹੈ ਸਾਡੀਆਂ ਵੋਟਾਂ ਨਾਲ ਵੀ ਤੁਹਾਡੇ ਹੱਥਾਂ 'ਚ ਫੜਾਈ ਗਈ ਹੈ।
ਮਕਸਦ ਹੈ ਜਿਹੜਾ ਰਕਸ਼ਾ ਬੰਧਨ ਹੈ, ਅਸੀਂ ਇਹਨੂੰ ਇੱਕ ਅਲੱਗ ਤਰੀਕੇ ਨਾਲ ਮਨਾਇਆ। ਜਿਹੜਾ ਅਸੀਂ ਇਸ ਵੇਲੇ ਖੜ੍ਹੇ ਹਾਂ ਜੀ ਪਟਿਆਲਾ, ਜਿਹੜਾ ਡਰੱਗ ਡੀ ਐਡਿਕਸ਼ਨ ਸੈਂਟਰ ਹੈ ਸਕਈ ਦੇ ਵਿੱਚ, ਜਿਹੜਾ ਰੈੱਡ ਕਰਾਸ ਇਹਨੂੰ ਰਨ ਕਰਦੀ ਹੈ। ਔਰ ਇਹਦੇ 'ਚ ਜਿੰਨੇ ਬੰਦੇ ਹੈਗੇ ਆ, ਉਹਨਾਂ ਨੂੰ ਪਰਪਸ ਸੀਗਾ ਉਹਨਾਂ ਨੂੰ ਮੋਟੀਵੇਟ ਕਰਨਾ ਔਰ ਉਹਨਾਂ ਨੂੰ ਇੱਕ ਰੋਲ ਮਾਡਲ ਬਣਾ ਕੇ ਇੱਥੋਂ ਉਹਨਾਂ ਨੂੰ ਨਸ਼ਾ ਛੁਡਾ ਕੇ ਇੱਕ ਪੀਅਰ ਐਜੂਕੇਟਰ ਦੇ ਤੌਰ 'ਤੇ ਇੱਥੋਂ ਜਾਣ, ਉਹ ਆਪਣੇ ਪਿੰਡਾਂ 'ਚੋਂ, ਆਪਣੇ ਮੁਹੱਲਿਆਂ ਦੇ ਵਿੱਚ ਹੋਰ ਲੋਕਾਂ ਨੂੰ ਲੈ ਕੇ ਆਉਣ ਅਤੇ ਏਜੰਟਸ ਆਫ ਚੇਂਜ ਬਣਨ। ਸਾਡੇ ਜੋ ਮਾਨਯੋਗ ਮੁੱਖ ਮੰਤਰੀ bhagwant mann ਜੀ ਜੋ ਕਹਿੰਦੇ ਆ, ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਉਹਦੇ ਵਾਸਤੇ ਜ਼ਰੂਰੀ ਹੈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਉਹਦੇ ਵਾਸਤੇ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕੱਲ੍ਹ ਦੂਜੀਆਂ ਜਿਹੜੀਆਂ ਹੈਗੀਆਂ ਸ਼ੁਰੂ ਕਰਾਈਆਂ ਹੈਗੀਆਂ। ਇਹ ਵੀ ਇੱਕ ਤਰੀਕਾ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਕੱਢਣ ਦਾ। ਇਸ ਤਰ੍ਹਾਂ ਹੀ ਉਹਨਾਂ ਨੇ ਜੋਬਸ ਦਿੱਤੀਆਂ ਹੈਗੀਆਂ ਲੋਕਾਂ ਨੂੰ ਔਰ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟਸ ਕਰ ਰਹੇ ਆ। ਬਹੁਤ ਸਾਰੇ ਜਿਹੜੇ ਹੈਗੇ ਆ ਮਤਲਬ ਹੀਲੇ ਵਸੀਲੇ ਸਾਡੇ ਮੁੱਖ ਮੰਤਰੀ ਸਾਹਿਬ ਕਰ ਰਹੇ ਆ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਸੋ ਅੱਜ ਦਾ ਜਿਹੜਾ ਰਕਸ਼ਾ ਬੰਧਨ ਹੈ, ਅਸੀਂ ਅਨੋਖੇ ਤਰੀਕੇ ਨਾਲ ਇਹ ਆ ਵੀ ਇੱਥੇ ਬੀਕੇ ਸਿਸਟਰ ਸਾਰੇ ਹੋਰ ਵੀ ਆਏ ਸੀ, NGO ਜਿਹੜੇ ਹੈਗੇ ਆ, ਉਹ ਹੈਗਾ ਕਿ ਇਹਨਾਂ 'ਚੋਂ ਜਿਹੜੇ ਡਰੱਗ ਐਡਿਕਟਸ ਹੈਗੇ ਆ, ਇਹਨਾਂ ਦੇ ਵਿੱਚੋਂ ਇੱਕ ਜਿਹੜੀ ਹੀਨਤਾ ਦੀ ਭਾਵਨਾ ਉਹਨੂੰ ਕੱਢਣਾ ਔਰ ਉਹਨਾਂ ਨੂੰ ਮੇਕ ਦੈਮ ਫੀਲ ਲਵਡ ਕਿ ਹਾਂ ਵੀ ਜਿਹੜਾ ਸਮਾਜ ਆ ਸਾਡੇ ਬਾਰੇ ਸੋਚਦਾ, ਸਾਡੇ ਬਾਰੇ ਚਿੰਤਤ ਹੈ। ਉਹਨਾਂ ਨੂੰ ਇੱਕ ਚੰਗੇ ਰਸਤੇ 'ਤੇ ਲੈ ਕੇ ਜਾਣਾ, ਜਿਹੜੇ ਰਸਤੇ 'ਤੇ ਚੱਲੇ ਹੋਏ ਉਸ ਤੋਂ ਹਟਾ ਕੇ ਉਹਨਾਂ ਨੂੰ ਆ ਕੇ ਉਹ ਕੋਈ ਕੰਮ ਸਿੱਖਣ, ਕੰਮ ਕਰਨ, ਆਪਣੇ ਪਰਿਵਾਰਾਂ 'ਚ ਰਹਿਣ।
ਡਾਕਟਰ ਸਾਹਿਬ, ਲਗਾਤਾਰ
ਆਦਿ ਨਾਲ ਕੰਮ ਕਰ ਰਹੇ ਆ ਔਰ ਬਹੁਤ ਉਹਨਾਂ ਨੇ ਜਿਹੜੇ ਹੈਗੇ ਆ ਆਪਣੇ DGP ਸਾਹਿਬ, ਉਹਨਾਂ ਨੇ ਉਹਦੇ ਬਾਰੇ ਸਾਰੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਦੂਜਾ ਹੈਗਾ ਸਟਿਗਮਾ ਰਿਡਕਸ਼ਨ, ਹਾਰਮ ਰਿਡਕਸ਼ਨ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ। ਇਹ ਤਿੰਨ ਜਿਹੜੇ ਫੀਲਡ ਹੈ ਮੇਰੇ ਅਧਿਕਾਰ ਖੇਤਰ 'ਚ ਆਉਂਦੇ ਆ, ਸਿਹਤ ਦੇ ਅਧਿਕਾਰ ਖੇਤਰ 'ਚ ਆਉਂਦੇ ਆ। ਸੋ ਅਸੀਂ ਅੱਜ ਦਾ ਉਪਰਾਲਾ ਹੈਗਾ ਸਟਿਗਮਾ ਘਟਾਉਣ ਦਾ, ਜਿਹੜੇ ਬੰਦੇ ਨਸ਼ਾ ਲਾਉਂਦੇ ਉਹਨਾਂ ਨੂੰ ਗੋਲੀਆਂ 'ਤੇ ਲੈ ਕੇ ਆਉਣਾ, ਉਹ ਹਾਰਮ ਰਿਡਕਸ਼ਨ ਹੈ। ਔਰ ਜਿਹੜਾ ਜਦੋਂ ਬੰਦੇ ਨਸ਼ਾ ਕਰਨੇ ਬੰਦ ਕਰ ਦੇਣਗੇ ਜਾਂ ਨੋਰਮਲ ਦਵਾਈਆਂ 'ਤੇ ਜਾਂ ਆਪਣਾ ਕੰਮ ਕਰਨ ਲੱਗ ਜਾਣਗੇ, ਕਿਸੇ ਹੋਰ ਮਕਸਦ ਨਾਲ ਜੁੜ ਜਾਣਗੇ ਨਸ਼ੇ ਨੂੰ ਛੱਡ ਕੇ, ਉਹਨੂੰ ਜਿਹੜਾ ਹੋਏਗਾ ਉਹਦੇ ਨਾਲ ਲੋਕਾਂ ਦੀ ਡਿਮਾਂਡ ਨਹੀਂ ਰਹੇਗੀ। ਨਸ਼ਾ ਹੋਏਗਾ ਲੇਕਿਨ ਲੋਕ ਨਸ਼ਾ ਕਰਨਗੇ ਨਹੀਂ। ਪਹਿਲਾਂ ਪੰਜਾਬ 'ਚ ਕਿਸੇ ਵੇਲੇ ਹੁੰਦਾ ਸੀ। ਸੋ ਇਹ ਤਿੰਨ ਕੰਮ ਅਸੀਂ ਕਰ ਰਹੇ ਹਾਂ, ਸਾਡਾ ਸਿਹਤ ਮਹਿਕਮਾ ਕਰ ਰਿਹਾ, ਸਾਰੇ ਅਸੀਂ ਇਕੱਠੇ ਹੋ ਕੇ। ਔਰ ਜਿਹੜੀ ਸਪਲਾਈ ਰਿਡਕਸ਼ਨ ਹੈ ਉਹਦੇ 'ਤੇ ਪੁਲਿਸ ਬਹੁਤ ਬਖੂਬੀ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਇੱਕ ਡਰੱਗ ਵਾਰ, ਡਰੋਨਸ 'ਤੇ ਨਸ਼ਾ ਆ ਰਿਹਾ, ਹੋਰ ਬਹੁਤ ਸਾਰੇ ਜਾਣਬੁੱਝ ਕੇ ਮਤਲਬ Punjab is being flooded with narcotics. So ਉਹਦੇ ਵਾਸਤੇ ਪੁਲਿਸ ਬਹੁਤ ਮੁਸਤੈਦੀ ਨਾਲ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਕੰਮ ਕਰ ਰਹੀ ਹੈ ਔਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਸੈਂਟਰ ਗਵਰਨਮੈਂਟ ਨੇ ਰਾਹਤ ਦਿੱਤੀ 200 ਰੁਪਇਆ ਗੈਸ ਸਿਲੰਡਰ 'ਚ, ਪਹਿਲੀ ਵਾਰੀ ਹੋਇਆ ਜਦ ਵੱਧ ਘਟਿਆ ਸਿਲੰਡਰ ਹੁਣ ਤੱਕ ਦਾ।
ਹੂੰ ਹੂੰ
ਕਿਵੇਂ ਦੇਖਦੇ ਹੋ, ਲੱਗਦਾ ਲੋਕ ਸਭਾ ਚੋਣਾਂ ਦੇ?
ਨਹੀਂ, ਦੇਖੋ, ਗੱਲ ਇਹ ਹੈ, ਅੱਛਾ, ਕਿ ਸ਼ੁਰੂ ਹੋ ਗਈ?
ਹਾਂ, ਹਾਂਜੀ।
ਅੱਛਾ, ਗੱਲ ਇਹ ਹੈ ਕਿ ਜਿਹੜਾ ਪਹਿਲੀ ਗੱਲ ਤਾਂ ਮੈਂ ਮੁਕਤਸਰ ਮੱਥਾ ਟੇਕਣਾ ਆ, ਤੇ ਮੈਂ ਤਾਂ ਹੋਰ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ। ਸਾਡੇ MLA ਸਾਹਿਬ ਬਰਾੜ ਸਾਹਿਬ, ਇਹਨਾਂ ਕੋਲ ਚਾਹ ਪੀਤੀ ਹੈ। ਸਾਡਾ ਇੱਕ ਘਰ ਹੈ, ਸਾਡੀ ਡਿਊਟੀ ਹੈ, ਜਿੱਥੇ ਅਸੀਂ ਜਾਂਦੇ ਉੱਥੇ ਆਪਣੇ ਪਾਰਟੀ ਆਗੂ ਨੂੰ ਮਿਲਦੇ। ਦੂਜਾ ਇਹ ਹੈ ਕਿ ਜਿਹੜਾ 200 ਰੁਪਈਆ ਘੱਟ ਕੀਤਾ ਉਹਨਾਂ ਨੇ, ਇਲੈਕਸ਼ਨ 'ਚ ਰਹਿ ਗਏ 8-9 ਮਹੀਨੇ ਲੋਕ ਸਭਾ ਦੇ, ਚਾਰੇ ਪਾਸਿਓਂ ਬੀਜੇਪੀ ਨੂੰ ਦੇਸ਼ ਦੇ ਵਿੱਚ ਮਤਲਬ ਬਹੁਤ ਬੁਰੀ ਤਰ੍ਹਾਂ ਲੋਕਾਂ ਨੇ ਘੇਰਿਆ, ਬਹੁਤ ਬੁਰੀ ਹਾਲਤ ਕੀਤੀ ਦੇਸ਼ ਦੀ ਇਕੋਨਮੀ ਦੀ, ਹਰ ਚੀਜ਼ ਦੀ।
ਸੋ ਵੋਟਾਂ ਦੇ ਕਰਕੇ ਉਹਨਾਂ ਨੇ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮਾੜਾ ਕੀਤਾ, ਚਲੋ ਫਾਇਦਾ ਹੀ ਆ ਲੋਕਾਂ ਨੂੰ, ਪਰ ਇਹਦਾ ਮਤਲਬ ਜਿਹੜਾ ਪੋਲੀਟੀਕਲ ਇੰਟਰਸਟ ਜਿਹੜੇ ਮੋਦੀ ਦੇ, ਉਹ ਸਾਫ਼ ਦਿਖਾਈ ਦਿੰਦੇ ਆ ਕਿ ਵੋਟਾਂ ਨੇੜੇ ਆ ਗਈਆਂ। ਪਹਿਲਾਂ ਤਾਂ 5 ਸਾਲ ਮਤਲਬ ਪੁੱਛਿਆ ਨਹੀਂ ਰੇਟ ਕਿੱਥੇ ਦੇ ਕਿੱਥੇ ਸੀ, ਸਿਲੰਡਰ ਕਿੱਥੇ ਦੇ ਕਿੱਥੇ ਲੈ ਗਏ। ਹੁਣ ਵੋਟਾਂ ਕਰਕੇ ਜਿਹੜਾ ਉਹ ਘਟਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਰਿਟ ਪਈ ਸੀ, ਕਹਿੰਦੇ ਨੋਟੀਫਿਕੇਸ਼ਨ ਜਾਂ ਤਾਂ ਹੁਣ ਜਾਰੀ ਕਰ ਦਿਓ, ਅੱਜ ਹਾਈ ਕੋਰਟ ਨੇ ਕਿਹਾ, ਜਾਂ ਕਹਿੰਦੇ ਵੀ ਦੁਬਾਰਾ ਉਹਨਾਂ ਨੂੰ ਬਹਾਲ ਕਰ ਦਿਓ ਜਾਂ 10 ਦਿਨਾਂ ਚ ਨੋਟੀਫਿਕੇਸ਼ਨ।
ਨਹੀਂ ਨਹੀਂ, ਮਾਨਯੋਗ ਹਾਈ ਕੋਰਟ ਦੇ ਮੈਂ ਸੁਣਦਾ ਹੁੰਦਾ ਸੀਗਾ, ਪਰਸੋਂ ਤਰੀਕ ਹੈ, ਇਹ ਹਾਈ ਕੋਰਟ ਦੇ ਵਿੱਚ ਕੇਸ ਹੈ, ਉਸ ਤੋਂ ਪਹਿਲਾਂ ਕਮੈਂਟ ਕਰਨਾ ਠੀਕ ਨਹੀਂਗਾ।
ਹਾਂਜੀ, ਓਕੇ।
ਹਾਈ ਕੋਰਟ ਜੋ ਫੈਸਲਾ ਕਰੂ ਸਾਡੀ ਸਰਵ
ਰਾਜਾ ਵੜਿੰਗ ਨੇ ਹੱਲਾਸ਼ੇਰੀ ਦਿੱਤੀ ਹੈ ਸੁਖਜਿੰਦਰ ਰੰਧਾਵਾ ਦੇ ਬੇਟੇ ਨੂੰ, ਕੀ ਕਹਿਣਾ ਚਾਹੁੰਦੇ?
ਉਹ ਹੋਰ ਕੀ ਦੇ ਸਕਦਾ? ਹੋਰ ਕੀ ਚਾਹੁੰਦੇ ਹੋ? ਉਹਦੇ ਕੋਲ ਹੱਲਾਸ਼ੇਰੀ ਵਿਚਾਰੇ ਕੋਲ ਦੇਤੀ ਉਹਨੇ।